ਪਤਾ ਨਹੀਂ ਮੰਮੀ ਫੋਨ ਲਾਉਣ ਡੇ ਕੀ ਕਹਿਣਾ ਵਾ। ਇੱਕ ਤੇ ਉੱਧਰ ਵੇਲ ਨਹੀਂ ਮਿਲਦਾ, ਹੁਣ ਤੇਰਾ ਕੋਈ ਨਾ ਕੋਈ ਸਿਰ ਤੇ ਚੜਿਆ ਹੀ ਰਹਿੰਦਾ ਵਾ। ਚੱਲ ਇੱਥੇ ਬਹਿ ਕੇ ਗੱਲ ਕਰਨੀ ਆ, ਕੀ ਕਹਿੰਦੇ ਆ। ਹੈਲੋ, ਸਤਿ ਸ਼੍ਰੀ ਅਕਾਲ ਜੀ। ਹਾਂਜੀ, ਠੀਕ ਠਾਕ, ਤੁਸੀਂ ਸੁਣਾਓ? ਹਾਂਜੀ, ਸਭ ਵਧੀਆ। ਹਾਂਜੀ, ਹਾਂ, ਉਹ ਵੀ ਸਾਰੇ ਠੀਕ ਨੇ। ਅੱਛਾ, ਭਾਬੀ ਪਿੰਡ ਗਈ ਆ? ਨਹੀਂ ਨਹੀਂ ਮੰਮੀ, ਤੂੰ ਨਾ ਇੱਥੇ, ਤੈਨੂੰ ਪਤਾ ਤੇ ਹੈਗਾ ਵਾ, ਦਰਾਣੀ ਮੇਰੀ ਵੀ ਘਰੋਂ ਚਲ ਗਈ ਆ ਤੇ ਘਰ ਦਾ ਮਾਹੌਲ ਕਿਦਾਂ ਦਾ ਵਾ। ਨਹੀਂ ਗੱਲ ਮੰਮੀ, ਉਹਨਾਂ ਫਿਰ ਜੇ ਤੁਸੀਂ ਆ ਗਏ ਨਾ, ਤੁਹਾਨੂੰ ਪਤਾ ਸੱਸ ਮੇਰੇ ਤੇ ਅੱਗੇ ਨਹੀਂ ਗੱਲਾਂ ਕਰਨੋਂ ਹਟਦੀ, ਉਹਨੇ ਫੇਰ ਗੱਲਾਂ ਕਰਨੀਆਂ ਵਾ ਵੀ ਪਤਾ ਨਹੀਂ ਕਿਉਂ ਸੱਦ ਲਿਆ ਮਾਂ ਆਪਣੀ ਇੱਥੇ ਨੂੰ। ਆਹੋ, ਉਹੀ ਗੱਲ ਆ ਨਾ, ਮੇਰਾ ਕਿਹੜਾ ਮੰਮੀ ਜੀ ਨਹੀਂ ਕਰਦਾ ਮੈਂ ਤੁਹਾਨੂੰ ਸੱਦਾਂ ਨਾ। ਚੱਲ ਧੀ ਕੁਮਾਰ ਰਹਿ ਵੀ ਜਾਏ 2 ਦਿਨ ਤੇ ਕੀ ਹੈ ਕਿਤੇ। ਮੈਂ ਤੁਹਾਨੂੰ ਤਾਂ ਹੀ ਕਹਿਣ ਡਈ ਆ ਨਾ, ਫਿਰ ਇਹਨਾਂ ਨੇ ਗੱਲਾਂ ਕਰਨ ਨਹੀਂ ਹਟਣਾ ਹੈਗਾ। ਹਾਂਜੀ, ਮੈਂ ਕਹਿਣਾ ਉਹ ਚਲ ਗਈ ਆ ਤੇ ਇਹਨੇ ਮਾਂ ਆਪਣੀ ਸੱਦ ਲਈ ਆ ਚੁਗਲੀਆਂ ਕਰਨ ਨੂੰ, ਫੋਨ ਤੇ ਘੱਟ ਹੁੰਦੀਆਂ। ਆਹੋ, ਤੇ ਅੱਗੇ ਕਹਿੰਦੀ ਆ ਵੀ ਮਾਂ ਨਾਲ ਚੁਗਲੀਆਂ ਕਰਦੀ ਰਹਿੰਦੀ ਆ ਸਾਰਾ ਦਿਨ। ਕੋਈ ਨਹੀਂ ਮੰਮੀ, ਚੱਲ ਕੋਈ ਨਹੀਂ, 4 ਦਿਨ ਗਈ ਆ, ਕੱਟ ਲਓ ਹੁਣ ਤੁਸੀਂ 4 ਦਿਨ। ਨਾ ਹੋ ਤੇ ਕਿਸੇ ਵੇਲੇ ਮੈਂ ਓਦਾਂ ਘੜੀ ਦੀ ਘੜੀ ਆਣ ਕੇ ਤੇ ਫੇਰਾ ਮਾਰ ਦੂੰਗੀ ਤੁਹਾਡੇ ਕੋਲ। ਆਹੋ, ਇਹਨਾਂ ਨੂੰ ਕਹੂੰਗੀ ਮੈਂ। ਚੱਲ ਕੋਈ ਗੱਲ ਨਹੀਂ। ਹਾਂ, ਚੱਲ ਮੰਮੀ ਠੀਕ ਆ, ਮੈਂ ਫੋਨ ਕੱਟਣੀ, ਬਾਅਦ ਚ ਕਰੂੰਗੀ ਫਿਰ ਫ੍ਰੀ ਹੋ ਕੇ। ਲੱਗਦਾ ਸਨੀ ਆਵਾਜ਼ ਮਾਰਨ ਡਈ ਆ। ਆਹੋ, ਮੁੜ ਕੇ ਫੇਰ ਨਾ ਕਹਿਣ ਫੋਨ ਤੇ ਲੱਗੀ ਆ। ਮੈਂ ਸੁਣ ਲਾਂ ਪਹਿਲਾਂ ਉਹਦੀ ਵੀ ਕੀ ਆਂਦੇ। ਹਾਂਜੀ, ਚੱਲ ਠੀਕ ਆ। ਚੱਲ ਇਹਦੀ ਵੀ ਸੁਣਾ, ਇਹਨੇ ਕੀ ਕਹਿਣਾ ਮੈਨੂੰ ਹੁਣ। ਤੇ 2 ਮਿੰਟ ਗੱਲ ਕਰਨ ਡਿਆ ਪਓ ਨਾ, ਇਹ ਆਵਾਜ਼ਾਂ ਮਰੀ ਜਾਣਗੇ।
ਸਰਨ, ਆ ਜਾ।
ਆ ਗਈ, ਆ ਗਈ।
ਤੈਨੂੰ ਕਦੋਂ ਦੀਆਂ ਆਵਾਜ਼ਾਂ ਮਾਰਨ ਡਿਆ ਵਾਂ।
ਹਾਂਜੀ, ਦੱਸੋ।
ਕੀ ਕਰਨ ਡਈ ਆਂ?
ਕੁਛ ਨਹੀਂ, ਮੰਮੀ ਦਾ ਫੋਨ ਆਉਣ ਡਿਆ ਸੀ, ਗੱਲ ਕਰਨ ਡਿਆ ਪਈ ਹਾਂ।
ਕੀ ਕਹਿੰਦੀ ਮੰਮੀ?
ਕੁਛ ਨਹੀਂ, ਓਦਾਂ ਹੀ ਕੀਤਾ ਸੀਗਾ ਹਾਲ ਚਾਲ ਪੁੱਛਣ ਨੂੰ।
ਹਾਂ। ਠੀਕ ਠਾਕ ਵਾ?
ਹਾਂਜੀ, ਠੀਕ ਠਾਕ ਆ।
ਤੇ ਮੇਰੀ ਸੁਣ ਗੱਲ, ਤੈਨੂੰ ਜਿਹੜੀ ਮੈਂ ਆਵਾਜ਼ ਮਾਰੀ ਆ ਵੀ ਇਦਾਂ ਕਰੀ ਵੀ ਤੂੰ ਨਾ ਮੇਰੇ ਕੱਪੜੇ ਕੱਢ ਕੇ ਨਾ, ਮਤਲਬ ਵੀ ਲਾ ਲਾ ਵੀ ਚਾਰ ਪੰਜ ਸੂਟ ਮੇਰੇ ਪ੍ਰੈਸ ਪ੍ਰੂਸ ਕਰਕੇ ਤੇ ਕਿੱਟ ਚ ਪਾ ਦੀ।
ਕਿਉਂ, ਹੁਣ ਕਿੱਥੇ ਜਾਣਾ ਤੁਸੀਂ?
ਯਾਰ, ਮੈਂ ਜਾਣਾ ਵਾ ਘੁੰਮਣ ਫਿਰਨ, ਠੀਕ ਆ? ਮੈਂ ਜਾਣਾ ਆਪਣੇ ਮੁੰਡਿਆਂ ਯਾਰਾਂ ਦੋਸਤਾਂ ਨਾਲ। ਉਹ ਬੜੇ ਚਿਰ ਦਾ ਹੀ ਕਹਿਣ ਡੇ ਤੇ ਮੈਂ ਮਨਾ ਕਰਦਾ ਰਿਹਾ, ਮਨਾ ਕਰਦਾ ਰਿਹਾ, ਤੇ ਹੁਣ ਹਾਰ ਕੇ ਮੈਂ ਕਿਹਾ ਚੱਲ ਹੋ ਆਉਂਦੇ ਆ, ਤੇ ਮੈਨੂੰ ਲੱਗ ਜਾਂਦੇ ਆ 3-4 ਦਿਨ।
ਤੇ ਜਾਣਾ ਜ਼ਰੂਰੀ ਆ ਹੁਣ ਤੁਹਾਡਾ?
ਮੈਂ ਤੈਨੂੰ ਕਿਹਾ ਵੀ ਬੜੇ ਚਿਰ ਦਾ ਉਹ ਕਹਿਣ ਡੇ ਸੀ ਹੋਣਗੇ ਤੇ ਮੈਂ ਹਾਂ ਕੀਤੀ ਆ।
ਕੋਈ ਗੱਲ ਨਹੀਂ, ਕਰ ਦੂੰਗੀ ਪ੍ਰੈਸ।
ਮੈਂ ਵੀ ਘੁੰਮਵਾਂ ਕਿਤੇ ਕਿ ਮੈਂ ਇੱਥੇ ਹੀ ਰਹਿਣਾ ਵਾ?
ਨਾਲੇ ਮੇਰੀ ਗੱਲ ਸੁਣ ਇੱਕ ਹੋਰ, ਮੰਮੀ ਨੂੰ ਨਾ ਦੱਸੀ।
ਕਿਉਂ?
ਮੰਮੀ ਨੇ ਮੈਨੂੰ ਜਾਣ ਨਹੀਂ ਦੇਣਾ ਏਦਾਂ।
ਨਹੀਂ ਦੱਸਦੀ।
ਆਹੋ, ਨਾ ਡੈਡੀ ਨਾਲ ਗੱਲ ਕਰਨੀ ਓ ਤੇ ਨਾ ਹੀ ਮੰਮੀ ਨਾਲ। ਚੁੱਪ ਕਰਕੇ ਕੱਪੜੇ ਮੇਰੇ ਪਾ ਕੇ ਤੇ ਰੱਖ ਦੇ, ਮੈਨੂੰ ਦੱਸ ਦੇ, ਸਵੇਰੇ ਮੈਂ ਆਪੇ ਨਿਕਲ ਜਾਣਾ ਟਾਈਮ ਨਾਲ।
ਨਹੀਂ, ਤੁਹਾਨੂੰ ਨਹੀਂ ਪਤਾ, ਹੁਣ ਝੋਨੇ ਵੱਢਣ ਦਾ ਟਾਈਮ ਆ ਤੇ ਤੁਸੀਂ ਤੁਰ ਪਏ ਜੀ।
ਉਹ ਝੋਨੇ ਦੇ ਵੱਢਣੇ ਆ, ਠੀਕ ਆ, ਤਾਂ ਹੀ ਮੈਂ ਚੱਲਿਆ ਵਾਂ। ਹਰ ਵਾਰੀ ਮੈਂ ਹੀ ਇੱਥੇ ਖੱਪਦਾ ਵਾਂ, ਐਰਕਾ ਮੈਂ ਕਿਹਾ ਚੱਲ ਘੁੰਮ ਫਿਰ ਆਉਂਦੇ ਆ।
ਚੱਲ ਆ ਵੀ ਠੀਕ ਆ ਗੱਲ ਤੁਹਾਡੀ।
ਤੇ ਬਾਕੀ ਇਹ ਆ ਵੀ ਉਦਾਂ ਮੈਂ ਹਲੇ ਉਹ ਝੋਨਿਆਂ ਨੂੰ ਵੀ ਟਾਈਮ ਲੱਗ ਜਾਣਾ 2-4 ਦਿਨ, ਤੇ ਉਦੋਂ ਨੂੰ ਵੈਸੇ ਮੈਂ ਆ ਹੀ ਜਾਣਾ।
ਠੀਕ ਆ।
ਠੀਕ ਆ, ਤੇ ਮੈਂ ਗਾਂਹ ਘੁੰਮ ਕੇ ਆਈਏ ਯਾਰ।
ਚੱਲ ਕੋਈ ਨਹੀਂ, ਤੇ ਮੈਂ ਕਰਕੇ ਰੱਖ ਦਿੰਨੀ ਆ ਉਹ ਨਹੀਂ ਦੱਸਦੀ ਕਿਸੇ ਨੂੰ ਮੈਂ।
ਤੇ ਜਿਹੜੀ ਤੈਨੂੰ ਮੈਂ ਗੱਲ ਕਹੀ ਆ। ਜਾ ਫਿਰ ਕਰ ਦੇ।
ਆਹੋ, ਮੁੜ ਕੇ ਆਪ ਹੀ ਗੱਲ ਕਰ ਦਿੰਦੇ ਹੁੰਦੇ ਆ, ਮੈਨੂੰ ਫਸਾ ਦੇਣਾ ਵਾ।
ਲਓ ਮੰਮੀ, ਵੇਖ ਕਿੱਡਾ ਵਧੀਆ ਘਰ ਵਾ। ਉਹਨੇ ਉੱਥੇ ਵੀ ਕੋਠੀ ਲਈ ਆ ਤੇ ਇੱਥੋਂ ਸਮਾਨ ਕੀ ਖੜਨਾ ਸੀ ਉਹਨੇ, ਸਾਰਾ ਸਮਾਨ ਇੱਥੇ ਹੀ ਆ ਉਹਦਾ।
ਮੈਂ ਕਹਿੰਦਾ ਆਵੇ ਉਹ ਠੰਡਾ ਕਰਨ ਵਾਲਾ ਵੀ ਲੱਗਾ ਈ ਤੇ ਟੀਵੀ ਕਿੱਡਾ ਹਰਾ ਆਵੇ, ਕਿੰਨਾ ਜੁਗਾੜ ਲੱਗਾ ਸਾਰਾ ਹੈ।
ਗੱਲ ਤੇ ਵਾਕਿਆ ਸੱਚੀ ਆ, ਸਮਾਨ ਤੇ ਸਾਰਾ ਹੀ ਛੱਡ ਗਏ ਆ ਤੇ ਕੁਛ ਨਹੀਂ ਲੈ ਕੇ ਗਏ ਨਾਲ।
ਉੱਥੇ ਮੰਮੀ ਉਹਨੇ ਕੋਠੀ ਬਣਾਈ ਆ।
ਅੱਛਾ।
ਉਹ ਆਂਦਾ ਇੱਥੇ ਤਾਂ ਬਸ ਉਹ ਆਉਂਦੇ ਆ ਜਦੋਂ।
ਦੱਸਾਂ ਗੱਲ ਕੀ ਜੀਵਨ, ਉੱਥੋਂ ਕਿਹੜੀਆਂ ਚੀਜ਼ਾਂ ਨਹੀਂ ਮਿਲਦੀਆਂ? ਇਹ ਫੇਰ ਵੀ ਚੀਜ਼ਾਂ ਜਾਂ ਥੋੜੀਆਂ ਬਹੁਤੀਆਂ ਪੁਰਾਣੀਆਂ, ਹੁਣ ਲੋਕੀ ਨਵਾਂ ਜ਼ਮਾਨਾ ਵਾ, ਲੋਕੀ ਹਰ ਕੋਈ ਚੰਗੀ ਚੀਜ਼ ਲੈ ਕੇ ਆਉਂਦਾ ਵਾ।
ਪੁਰਾਣੀਆਂ ਵੀ ਕਾਹਦੀਆਂ, ਮੈਂ ਤਾਂ ਰਸੋਈ ਵੇਖ ਕੇ ਆਈ ਆ।
ਆਹੋ।
ਐਡੀ ਸੋਹਣੀ ਰਸੋਈ ਆ, ਕਿਤੇ ਗੱਲ ਨਹੀਂ ਕਰਨ ਵਾਲੀ, ਤੇ ਸਾਰਾ ਸਮਾਨ ਰਸੋਈ 'ਚ ਲੱਗਾ, ਹਾਂ ਤੇ ਇੱਕ ਚੀਜ਼ ਲਿਆਉਣ ਦੀ ਲੋੜ ਨਹੀਂ ਉੱਥੋਂ।
ਤੂੰ ਕਿਹੜੀ ਮੰਨਦੀ? ਤੂੰ ਤੇ ਸਾਡੇ ਗਲ ਪੈਂਦੀ ਸੀ, ਮੈਂ ਨਹੀਂ ਜਾਣਾ ਇੱਥੋਂ, ਮੈਂ ਨਹੀਂ ਜਾਣਾ।
ਦੱਸ ਮੈਂ ਕੀ ਕਹਿਣਾ ਸੀਗਾ? ਆਪਣਾ ਘਰ ਨਹੀਂ ਨਾ ਛੱਡਣ ਨੂੰ ਜੀ ਕਰਦਾ, ਫਿਰ ਵੀ ਜਿੱਥੇ ਇੰਨੇ ਸਾਲ ਬੰਦਾ ਰਿਹਾ ਹੋਵੇ, ਐਡੀ ਛੇਤੀ ਕਿੱਦਾਂ ਛੱਡ ਦੇ? ਓਦਾਂ ਨਾ ਇੱਕ ਗੱਲ ਦੱਸਾਂ, ਮੈਨੂੰ ਵੀ ਬੁੜੀਆਂ ਬੜੀਆਂ ਗੱਲਾਂ ਕਰਦੀਆਂ ਸੀਗੀਆਂ। ਮੈਂ ਤਾਂ ਤੁਹਾਨੂੰ ਦੱਸਿਆ ਹੀ ਨਹੀਂ ਵੀ ਤੁਸੀਂ ਮੇਰੇ ਗਲ ਪੈਣਾ ਪਿਓ ਪੁੱਤਾਂ ਨੇ। ਆਉਂਦਿਆਂ ਜਾਂਦਿਆਂ ਨਾ ਗਲੀ ਵਿੱਚ ਕੋਈ ਨਾ ਕੋਈ ਗੱਲ ਲਾ ਹੀ ਦਿੰਦੀ ਸੀਗੀ ਮੈਨੂੰ।
ਗੱਲ ਤੇ ਉਹਨਾਂ ਦੀ ਵੀ ਸੱਚੀ ਹੈ ਕਿ ਉੱਥੋਂ ਨਾ ਪੈਰ ਸਾਨੂੰ ਪੁੱਟਣਾ ਹੀ ਪੈਣਾ ਹੈ।
ਚੱਲ।
ਨਹੀਂ ਤੇ ਕਿਸੇ ਨਾ ਕਿੰਨਾ ਸਾਡਾ ਕਪੱਤ ਹੋ ਜਾਣਾ ਸੀ ਉੱਥੇ, ਤੇ ਕਿੰਨੇ ਪੈਸੇ ਲੱਗ ਜਾਂਦੇ ਲੜਾਈਆਂ ਤੇ ਅੱਜ ਕੱਲ੍ਹ, ਉਹੀ ਆਪਣਾ ਇੱਥੇ ਕਾਰੋਬਾਰ ਕਰਾਂਗੇ।
ਗੱਲ ਵੀ ਸੱਚੀ ਆ। ਓਦਾਂ ਇੱਕ ਗੱਲ ਕਵਾਂ, ਚੰਗਾ ਹੀ ਕੀਤਾ ਆਪਾਂ ਇੱਥੇ ਆ ਕੇ। ਓਦਾਂ ਨਾ ਮੁੰਡਿਆ, ਮੇਰੀ ਗੱਲ ਸੁਣ ਲਾ, ਨਾਲ ਖੜ ਕੇ ਨਾ ਅਮਨ ਨੂੰ ਤੇ ਚੌਥੇ ਪੰਜਵੇਂ ਦਿਨ ਆਪਣੇ ਘਰ ਬੂਹੇ ਬਾਵੇ ਖੋਲ ਕੇ ਤੇ ਸਫਾਈਆਂ ਸਫੂਈਆਂ ਕਰ ਆਇਆ ਕਰਿਓ, ਚੰਗਾ?
ਕੋਈ ਨਹੀਂ ਮੰਮੀ, ਚੱਲ ਜਿਆ ਕਰਾਂਗੇ, ਉਹ ਤੇ ਜਾਣਾ ਹੀ ਪਿਆ ਕਰਨਾ ਮੋਟਰ ਮਾਟਰ ਤੇ ਵੀ।
ਆਹ ਚੱਲ ਕੋਈ ਨਹੀਂ, ਕਦੀ ਕਦਾਈ ਮੈਂ ਵੀ ਨਾਲ ਚੱਲ ਜਿਆ ਕਰੂੰਗੀ।
ਹਾਂਜੀ।
ਪਰ ਇਹ ਆ ਵੀ ਘਰ ਆਪਣਾ ਵੀ ਜਿਹੜਾ, ਉਹਦਾ ਵੀ ਧਿਆਨ ਰੱਖਣਾ ਵਾ। ਇੱਥੇ ਕੀ ਪਤਾ ਉਹਨੇ ਕਦੋਂ ਕਹਿ ਦੇਣਾ ਵੀ ਖਾਲੀ ਕਰ ਦੋ ਸਾਡਾ ਘਰ, ਤੇ ਫੇਰ ਕਿੱਧਰ ਨੂੰ ਜਾਵਾਂਗੇ?
ਉਹ ਨਹੀਂ ਮੰਮੀ, ਓਦਾਂ ਨਹੀਂ ਆਂਦਾ ਉਹ।
ਜੇ ਹੁਣ ਕੋਈ ਪੁੱਛੂਗਾ ਨਾ ਤੁਹਾਨੂੰ ਵੀ ਤੁਸੀਂ ਇੱਥੋਂ ਕਿਉਂ ਚੱਲ ਗਏ ਜੇ, ਤੁਸੀਂ ਆਖਿਓ ਨਹੀਂ ਉਹ ਸਾਨੂੰ ਉਹ ਘਰ ਮਿਲ ਗਿਆ ਸੀ ਚੰਗਾ ਤੇ ਉੱਥੇ ਚਲੇ ਗਏ, ਮੁੱਲ ਲੈ ਲਿਆ ਵਾ।
ਆਹੋ ਚਲੋ ਕਰਨਾ ਹੀ ਪੈਣਾ ਵਾ, ਹੁਣ ਕੀ ਕਰ ਲੈਣਾ।
ਆਹੋ, ਉਹ ਨਾ ਕਿਤੇ ਐਵੇਂ ਨਾ ਕਿਤੇ ਕਹਦੇ ਵੀ ਕਿਰਾਇਆ ਕੁਰਾਇਆ ਦਿੰਦੇ ਜਾਂ ਕੋਈ ਯਾਰ ਦੋਸਤ ਆ ਵੀ ਕੋਈ ਵੇਚਿਆ ਕਿਤੇ ਤੋਂ ਲੈ ਲਿਆ ਵਾ।
ਨਹੀਂ, ਓਦਾਂ ਤੇਰਾ ਦੋਸਤ ਆਂਦਾ ਕੀ ਸੀਗਾ ਵੀ ਕਿੰਨਾ ਕੁ ਚਿਰ ਤੱਕ ਰਹੋ ਤੁਸੀਂ ਇੱਥੇ?
ਉਹ ਤੇ ਮੰਮੀ ਆਂਦਾ ਭਾਵੇਂ ਪੱਕਾ ਹੀ ਲੈ ਲਓ ਭਾਵੇਂ ਤੁਸੀਂ, ਕੋਈ ਗੱਲ ਨਹੀਂ। ਤੇ ਜੇ ਤੁਸੀਂ ਅਸੀਂ ਕਿਹੜਾ ਕਿਰਾਏ ਤੇ ਦੇਣਾ ਵਾ, ਕੋਈ ਨਹੀਂ ਰਹੀ ਜਾਓ, ਬੂਹੇ ਬਾਹੇ ਖੁੱਲੇ ਰਹਿਣਗੇ ਤੇ ਵਧੀਆ ਹੋਊਗਾ।
ਅੱਛਾ
ਸਾਲ ਬਾਅਦ ਆਉਂਦੇ ਆ ਕਿਤੇ ਫੇਰਾ ਮਾਰਨ ਉਹ।
ਅੱਛਾ ਅੱਛਾ, ਤੇ ਮੇਰੀ ਗੱਲ ਸੁਣੋ, ਜੇ ਮੈਂ ਤੁਹਾਡੇ ਦੋਵਾਂ ਪਿਓ ਪੁੱਤਾਂ ਨਾਲ ਇੱਕ ਸਲਾਹ ਕਰਾਂ ਤੇ ਏਦਾਂ ਨਾ ਕਰੀਏ ਵੀ ਆਪਣਾ ਉਹ ਘਰ ਤੁਸੀਂ ਵੇਚਣੇ ਲਾ ਦਿਓ ਤੇ ਫਿਰ ਆਹੋ ਹੀ ਲੱਲਾਂਗੇ, ਨਾਲੇ ਸਾਰੀਆਂ ਸਹੂਲਤਾਂ ਹੁਣ ਇੱਥੇ ਹੈਗੀਆਂ ਵਾ ਤੇ ਸੜਕ ਦੇ ਉੱਤੇ ਤੇ ਹੈਗਾ ਵਾ, ਹੈ ਆਉਣਾ ਜਾਣਾ ਵੀ ਸੌਖਾ।
ਵਾਕਿਆ ਆਹ ਗੱਲ ਮੁੰਡਿਆ ਬਿਲਕੁਲ ਸਹੀ ਕੀਤੀ।
ਤੇ ਕੋਈ ਨਹੀਂ ਮੰਮੀ, ਜਿੱਦਾਂ ਤੁਸੀਂ ਆਖੋ ਉਦਾਂ ਕਰ ਲਾਂਗੇ।
ਉਹ ਜਿਸ ਤਰ੍ਹਾਂ ਦਾ ਕਹਿੰਦੇ ਬਣਿਆ ਪੱਤਰਿਆ,
ਹਾਂ
ਹਾਂ
ਜਿੰਨੇ ਵੀ ਪੈਸੇ ਵੱਟੇ ਜਾਣਗੇ ਉਹ ਪੈਸੇ ਦੇ ਕੇ ਤਾਂ ਕਿੰਨਾ ਹੀ ਥਾਂ ਵਾ ਤੇ ਉਹ ਮੁੜ ਕੇ ਆਹ ਲੈ ਲਓ।
ਆਹੋ, ਤੇ ਪੱਕਾ ਹੀ ਲੱਲਾਂਗੇ ਫਿਰ ਜੇ ਨਹੀਂ ਉਹਨੇ ਇੱਥੇ ਆਉਣਾ।
ਕੋਈ ਨਹੀਂ, ਤਾਂ ਮੈਂ ਕਰ ਲੂੰਗਾ ਸਲਾਹ, ਜੇ ਆਖੂਗਾ ਤੇ ਫੇਰ ਕੋਈ ਨਹੀਂ ਲੈ ਲਾਂਗੇ ਇਹੋ ਹਨਾ, ਨਾਲੇ ਬਣੀ
ਆਹੋ
ਚੱਲ ਕੋਈ
ਆ ਸਾਰੀਆਂ ਚੀਜ਼ਾਂ।
ਹਾਂ,
ਚੱਲ ਹੁਣ ਸਲਾਹਾਂ ਹੀ ਕਰੀ ਜਾਣੀਆਂ ਵਾ, ਜਾ ਕੇ ਚਾਹ ਪਾਣੀ ਬਣਾ
ਬਣਾਉਣੀ ਆ ਚਾਹ ਪਾਣੀ, ਕਿੱਡੇ ਕਾਲੇ ਪੈਣ ਡਏ ਆ।
ਜਾ ਉੱਠ।
ਹੁਣ ਨਾ ਤੁਸੀਂ ਵੀ ਆਪਣੇ ਵਿੱਚ ਫਰਕ ਪਾ ਲਓ।
ਮੇਰਾ ਫਰਕ ਹੀ ਫਰਕ ਵਾ, ਤੂੰ ਉਹੀ ਗੱਲਾਂ ਕਰੀ ਜਾਂਦੀ ਹੋਈ ਫੇਰ।
ਫਰਕ ਹੀ ਫਰਕ ਵਾ, ਜਾਣਨੀ ਆ ਜਿੰਨਾ ਕੁ ਫਰਕ ਵਾ।
ਤੂੰ ਆਪਣੇ 'ਚ ਪਾ ਕੇ ਰੱਖ।
ਉਹ ਚੰਗਾ ਬਾਬਾ, ਗੱਲਾਂ ਨਾ ਕਰੋ ਬਹੁਤੀਆਂ। ਅਮਨ ਕਿੱਥੇ ਰਹਿ ਗਈ ਆ? ਉਹ ਕਿਤੇ ਲੱਭਣ ਨੀ ਡਈ।
ਉਹ ਇੱਥੇ ਹੋਣੀ ਆ ਕਿਤੇ ਬਾਹਰ ਹੀ ਆ, ਤੂੰ ਦੱਸ ਤਾਂ ਕੀ ਕਰਨ ਦੀ ਭਲਾ ਵੇਖ।
ਵੇਂਦੀ ਹੋਣੀ ਘਰ ਉਹ ਵੀ।
ਘਰ ਵੇਂਦੀ ਹੋਣੀ ਆ ਕਿ?
ਆਹੋ ਨਹੀਂ ਉਹਦੀ ਸਫਾਈਆਂ ਸਫੂਈਆਂ ਕਰਨ ਕਿਤੇ।
ਚੱਲ ਮੈਂ ਵੇਂਦੀ ਆ ਭਲਾ।
ਵੇਖ ਲਾ ਵੀ ਕਦੋਂ ਦੇ ਗਏ ਤੇ ਘਰ ਮਾਸਾ ਨਹੀਂ ਖਰਾਬ ਹੋਇਆ ਇਹਨਾਂ ਦਾ। ਤੇ ਵੇਖ ਡੱਬੇ ਵੀ ਉਦਾਂ ਹੀ ਪਏ ਇਹਨਾਂ ਦੇ, ਸਾਰਾ ਸਮਾਨ ਇੱਥੇ ਛੱਡ ਕੇ ਗਏ ਸੀ।
ਅਮਨ, ਕੀ ਵੇਖਣ ਡਈ ਆ?
ਮੰਮੀ ਮੈਂ ਵੇਖਣਾ ਕੀ ਆ, ਮੈਂ ਆਖਣ ਡਈ ਹਾਂ ਵੀ ਆ ਵੇਖੋ ਡੱਬਿਆਂ ਵਿੱਚ ਸੌਦਾ ਵੀ ਉਹ ਛੱਡ ਕੇ ਗਏ ਆ ਤੇ ਕਿੰਨਾ ਸੋਹਣਾ ਘਰ ਈ, ਮਾਸਾ ਨਹੀਂ ਖਰਾਬ ਹੋਇਆ। ਨਹੀਂ ਤੇ ਵੇਖਿਆ ਬੰਦ ਘਰ ਖਰਾਬ ਹੋ ਜਾਂਦੇ।
ਨਹੀਂ, ਬੜੀ ਸਾਂਭ ਰੱਖੀ ਹੈ ਘਰ ਦੀ ਉਹਨਾਂ ਨੇ। ਮੈਨੂੰ ਲੱਗਦਾ ਵੀ ਛੇਤੀ ਫੇਰਾ ਮਾਰਦੇ ਰਹਿੰਦੇ ਆ, ਹਨਾ?
ਆਹੋ ਮੈਨੂੰ ਵੀ ਲੱਗਦਾ ਕਿਉਂਕਿ ਆ ਡੱਬਿਆਂ ਦੇ ਵਿੱਚ ਤੇ ਸੌਦਾ ਪਿਆ ਵਾ।
ਆਹੋ, ਪਤਾ ਕੀ ਕਰੀਏ, ਇਹ ਸੌਦਾ ਜਿਹੜਾ ਵਾ ਨਾ ਇਹ ਵਿੱਚੋਂ ਕੱਢ ਦਾਂਗੇ ਤੇ ਇੰਨਾ ਕੁ ਨਵਾਂ ਮੰਗਾ ਲੈਨੇ ਆ ਤੇ ਉਹ ਡੱਬਿਆਂ 'ਚ ਪਾ ਪਾ ਰੱਖ ਲੈਨੇ ਹੁਣ।
ਆਹੋ ਮੰਮੀ, ਮੈਨੂੰ ਲੱਗਦਾ ਖਰਾਬ ਖਰੂਬ ਹੋ ਗਿਆ ਹੋਣਾ ਵਾ।
ਠੀਕ ਵਾ?
ਵੇਖੋ ਤੇ ਸਹੀ ਮਾੜਾ ਜਿਹਾ ਸਮਾਨ।
ਵੇਖ ਲਾ, ਚੈੱਕ ਕਰ ਲਾ ਤੇ ਜੇ ਲੱਗਦਾ ਵਾ ਕਿੱਦਾਂ ਵਾ।
ਨਹੀਂ ਮੰਮੀ, ਉਹ ਤੇ ਚੰਗਾ ਭਲਾ ਵਾ।
ਆਹੋ, ਹੈ ਤੇ ਠੀਕ ਹੀ ਆ।
ਮੈਨੂੰ ਤੇ ਲੱਗਦਾ ਉਹ ਹੁਣੇ ਅਜੇ ਕਿਤੇ ਪਾ ਕੇ ਗਏ ਸੌਦਾ।
ਚੱਲ ਕਿਸੇ ਦਾ ਕਾਹਨੂੰ ਵਰਤਣਾ ਪੁੱਤ, ਜਿੱਦਾਂ ਦਾ ਹੈਗਾ ਉਦਾਂ ਦਾ ਰਹਿਣ ਦੋ ਤੇ ਚੁੱਪ ਕਰਕੇ ਤੇ ਆਪਣਾ ਲਿਆ ਕੇ ਤੇ ਆਪਣਾ ਵਰਤਨੇ ਆ।
ਚੱਲ ਅਸੀਂ ਏਦਾਂ ਕਰਾਂਗੇ, ਆਹੋ ਆਪਣੇ ਡੱਬਿਆਂ 'ਚ ਹੀ ਪਾਵਾਂਗੇ।
ਹੈ ਇੰਨਾ ਹੀ ਬੜਾ ਵਾ ਵੀ ਉਹਨਾਂ ਦਾ ਹੀ ਘਰ ਵਰਤਣਾ ਵਾ, ਆ ਚੀਜ਼ਾਂ ਵਰਤਣੀਆਂ ਵਾ, ਹਨਾ? ਭਾਂਡੇ ਭੁੰਡੇ ਵਰਤ ਲੈਨੇ ਆ ਤੇ ਆਪਣਾ ਸਮਾਨ ਉੱਥੇ ਰਹਿਣ ਦਿੰਦੇ ਪਿਆ ਸਾਰਾ।
ਹਾਂ ਉਹ ਵੇ ਮੰਮੀ ਪਿਆਜ਼ ਪਿਊਜ਼ ਤੇ ਆਲੂ ਵੀ ਛੱਡ ਗਏ, ਉਹ ਵਰਤ ਲਾਂਗੇ, ਉਹ ਤੇ ਖਰਾਬ ਹੀ ਹੋ ਜਾਂਦੇ ਆ।
ਹਾਂ ਨੀ ਚੱਲ ਸ਼ਦੈਣੇ ਵਰਤ ਲਾਂਗੇ। ਮੇਰੀ ਗੱਲ ਸੁਣ, ਨਾ ਉਹਨੂੰ ਦਿੱਤੀ ਰੋਟੀ ਰਾਟੀ ਸਵੇਰ ਦੀ?
ਉਹ ਸੱਚ ਮੰਮੀ ਮੈਂ ਤੇ ਆਈ ਹਾਂ ਸਬਜ਼ੀ ਨੂੰ ਤੜਕਾ ਲਾਉਣ, ਮੈਨੂੰ ਯਾਦ ਭੁੱਲ ਗਈ, ਮੈਂ ਤੇ ਆਈ ਵੇਂਦੀ ਰਹਿ ਗਈ ਹਾਂ।
ਅੱਛਾ, ਪਤਾ ਕੀ ਆ, ਉਹਨੇ ਦਵਾਈ ਖਾਣੀ ਹੁੰਦੀ ਆ ਤੇ ਟਾਈਮ ਦੇ ਨਾਲ ਬਣਾ ਦੇ ਕੋਈ ਚੀਜ਼ ਤੇ ਰੋਟੀ ਖਾਵੇ ਤੇ ਦਵਾਈ ਖਾ ਲੇ ਮਗਰੇ ਹੀ ਉਹ।
ਲੱਗੀ ਮੰਮੀ ਮੈਂ ਚੱਲ ਏਦਾਂ ਕਰਦੀ, ਪਹਿਲਾਂ ਤੜਕਾ ਲਾ ਲੈਣੀ, ਫਿਰ ਆਟਾ ਗੁੰਨ ਕੇ ਲਾਗੇ ਫੁਲਕੇ ਲਾ ਲੈਣੇ ਆ।
ਆਹ ਆਹੋ, ਤੇ ਨਾਲ ਨਾ ਮੇਰੀ ਗੱਲ ਸੁਣ, ਮੇਰੀ ਧੀ ਘੁੱਟ ਕੇ ਚਾਹ ਬਣਾ ਲਾ, ਮੇਰੇ ਸਿਰ ਪੀੜ ਬੜੀ ਹੋਣ ਡਈ ਏ।
ਅਜੇ ਹੁਣੇ ਤੇ ਆਏ ਤੁਹਾਨੂੰ ਪਤਾ। ਚੱਲ ਬਣਾ ਲੈਣੀ ਫਿਰ।
ਭਾਵੇਂ ਜਿੱਦਾਂ ਮਰਜ਼ੀ ਆ ਨਾ, ਆਪਣਾ ਘਰ ਛੱਡ ਕੇ ਆਉਣਾ ਬੜਾ ਔਖਾ ਵਾ।
ਆਹੋ ਮੰਮੀ ਇਹ ਤੇ ਆ, ਚੱਲ ਕੋਈ ਨੀ, ਅਸੀਂ ਉੱਥੇ ਜਾਇਆ ਹੀ ਕਰਨਾ ਵਾ, ਹਫ਼ਤੇ ਬਾਅਦ ਹੋਇਆ ਕਰਾਂਗੇ, ਨਾਲੇ ਸਫਾਈ ਹੋ ਜਾਇਆ ਕਰੂਗੀ ਘਰ ਦੀ।
ਆਹੋ ਚੱਲ ਆਹੋ, ਉਹ ਤੇ ਗੱਲ ਹੈ ਹੀ ਆ ਤੇਰੀ, ਠੀਕ ਹੀ ਆ। ਚੱਲ ਮਜਬੂਰੀ ਕਰਕੇ ਆਏ ਆ, ਕਿਹਦਾ ਜੀ ਕਰਦਾ ਘਰ ਛੱਡਣ ਨੂੰ ਹੈ।
ਚੱਲ ਤੂੰ ਲਾ ਤੜਕਾ ਫਿਰ।
ਚਲ ਜਾਓ ਤੁਸੀਂ ਬਹੋ, ਫਿਰ ਮੈਂ ਨਾਲੇ ਚਾਹ ਬਣਾਉਣੀ ਆ।
ਆਹੋ, ਚਾਹ ਬਣਾ ਲਈਂ ਮੇਰੀ ਧੀ, ਚੰਗਾ?
ਹਾਂ, ਬਣਾਉਣੀ ਮੈਂ, ਜਾਓ।
ਆਹੋ। ਚੱਲ, ਬਾਥਰੂਮ ਵੀ ਬਣੇ ਆ ਬੜੇ ਸੋਹਣੇ, ਕਮੀ ਤੇ ਨੀ ਗੀ ਓਦਾਂ ਕਿਸੇ ਚੀਜ਼ ਦੀ ਇਸ ਘਰ ਵਿੱਚ। ਪਰ ਨਾ ਜੀਵਨ, ਹੁਣ ਚੁੱਪ ਕਰਕੇ ਬਹਿਣ ਦਾ ਟਾਈਮ ਨੀਗਾ, ਹੁਣ ਕੁਛ ਨਾ ਕੁਛ ਤੈਨੂੰ ਸੋਚਣਾ ਪੈਣਾ ਵਾ। ਇੱਕ ਕੰਮ ਕਰਦੀ ਆ, ਅਮਨ ਦੇ ਸਾਹਮਣੇ ਨੀ ਨਾਂ ਲੈਣਾ ਮੈਂ, ਮੈਂ ਕੀ ਕਰਨਾ ਤੇ ਕੀ ਨਹੀਂ ਕਰਨਾ। ਇਹਨਾਂ ਦੇ ਤਿੰਨਾਂ ਦਾ ਹੁਣ ਏਕਾ ਹੋ ਗਿਆ ਵਾ, ਇਹ ਤੇ ਸਾਰੇ ਮੇਰੇ ਉਲਟ ਹੋ ਗਏ ਆ। ਤੇ ਜੇ ਮੈਂ ਚੀਜ਼ਾਂ ਦੱਸ ਕੇ ਕੀਤੀਆਂ ਨਾ, ਫਿਰ ਇਹਨਾਂ ਨੇ ਮੇਰੇ ਵੈਰੀ ਬਣ ਜਾਣਾ ਸਾਰਿਆਂ ਨੇ ਤੇ ਘਰ 'ਚ ਕਲੇਸ਼ ਹੋਣਾ ਵਾ। ਇਹਦੇ ਨਾਲੋਂ ਇਹੋ ਹੀ ਚੰਗਾ ਵਾ ਜੀਵਨ, ਵੀ ਦਿਮਾਗ ਲੜਾ ਆਪਣਾ ਤੇ ਇਹ ਸੋਚ ਵੀ ਇਹ ਬੱਚੇ ਨੂੰ ਤੂੰ ਕਿੱਦਾਂ ਖਤਮ ਕਰ ਸਕਦੀ ਆ। ਇਹ ਬੱਚਾ ਇਹ ਦੁਨੀਆ ਤੇ ਆਉਣਾ ਨਹੀਂ ਚਾਹੀਦਾ। ਜੇ ਆ ਗਿਆ ਨਾ, ਇਹ ਤੇ ਨਵ ਦੇ ਰਾਵਾਂ ਗਾੜੀ ਕੰਡੇ ਖਿੱਲਰ ਜਾਣੇ ਆ ਤੇ ਉਹਨੇ ਸਾਰੀ ਉਮਰ ਵਾਸਤੇ ਇੱਥੇ ਜੋਗੀ ਰਹਿ ਜਾਣਾ ਵਾ। ਨਹੀਂ ਨਹੀਂ, ਮੇਰੇ ਤੇ ਸੁਪਨੇ ਬੜੇ ਵੱਡੇ ਆ, ਨਾਲੇ ਮੈਂ ਆਪਣੀ ਧੀ ਦੀ ਜ਼ਿੰਦਗੀ ਬਰਬਾਦ ਨਹੀਂ ਹੋਣ ਦੇਣੀ। ਚੱਲ ਮਨਾ, ਕੋਈ ਨਾ ਕੋਈ ਪਲਾਨ ਤੇ ਹੁਣ ਮੈਨੂੰ ਖੇਡਣਾ ਹੀ ਪੈਣਾ ਵਾ। ਸੋਚਨੀ ਆ ਕੁਛ ਨਾ ਕੁਛ ਮੈਂ। ਵੇਖ ਲਾਂ ਇੱਕ ਵਾਰੀ, ਕੋਈ ਵੇਂਹਦਾ ਤੇ ਨੀਗਾ। ਇਹਨਾਂ ਦੇ ਤਾਂ ਪੁੱਛ ਪੜਤਾਲ ਪੈ ਜਾਣੀ ਆ ਵੀ ਕਿੱਥੋਂ ਆਈ ਆ। ਗਾੜੀ ਤੇ ਕੋਈ ਵੀ ਨੀਗਾ। ਜੇ ਮੈਨੂੰ ਕਿਤੇ ਵੇਖ ਲਿਆ ਨਾ ਇਹਨਾਂ ਨੇ, ਇਹਨਾਂ ਤੇ ਭੁੜਕ ਜਾਣਾ ਸਾਰਿਆਂ ਨੇ ਵੀ ਤੂੰ ਇੱਥੇ ਆਣ ਕੇ ਵੀ ਨੀ ਚੈਨ ਕਰਦੀ, ਕਿੱਥੇ ਗਈ ਸੀਗੀ। ਅੰਦਰ ਤੇ ਹੈ ਨੀਗਾ ਕੋਈ ਵੀ। ਚੱਲ ਹੁਣ ਨਾ ਜਿੱਦਾਂ ਜਿੱਦਾਂ ਮੈਨੂੰ ਪੁੜੀਆਂ ਦੱਸੀਆਂ ਵਾ ਨਾ, ਓਦਾਂ ਓਦਾਂ ਨਵ ਨੂੰ ਦੇਣੀਆਂ ਮੈਂ। 5 ਦਿਨਾਂ 'ਚ ਪੰਜ ਪੁੜੀਆਂ ਖਤਮ ਕਰਨੀਆਂ ਵਾ। ਤੇ ਫੇਰ ਉਹ ਕਹਿੰਦੀ ਸੀ ਵੀ ਨਾ ਵੱਜੂਗਾ ਬਾਂਸ ਤੇ ਨਾ ਵੱਜੂਗੀ ਬਾਂਸਰੀ, ਤੇ ਕੰਮ ਸਾਡਾ ਹੋ ਜਾਣਾ ਕਲੀਅਰ। ਨਾਲੇ ਉਹਨੂੰ ਮੈਂ ਪੁੱਛ ਲਿਆ ਸੀਗਾ ਵੀ ਮੇਰੀ ਧੀ ਨੂੰ ਨੁਕਸਾਨ ਤਾਂ ਨਾ ਹੋਊ ਕੋਈ, ਤੇ ਉਹਨੇ ਮੈਨੂੰ ਗਰੰਟੀ ਦਿੱਤੀ ਆ ਵੀ ਕੁੜੀ ਨੂੰ ਕੋਈ ਨੁਕਸਾਨ ਨਹੀਂ ਹੋਣਾ, ਬਸ ਉਹੋ ਹੀ ਚੀਜ਼ ਜਿਹੜੀ ਆ ਨਾ, ਉਹੋ ਹੀ ਨਹੀਂ ਰਹਿਣੀ। ਚੱਲ ਕੋਈ ਨਹੀਂ, ਏਦਾਂ ਕਰਦੀ ਆ, ਜਾ ਕੇ ਵੇਹਨੀ ਆ ਮੈਂ ਵੀ ਅਮਨ ਨੇ ਰੋਟੀ ਦੇਤੀ ਆ ਕਿ ਨਹੀਂ ਦਿੱਤੀ। ਆਪ ਹੀ ਰੋਟੀ ਦਿਆ ਕਰੂੰਗੀ ਅੱਜ ਤੋਂ ਬਾਅਦ ਇਹਨੂੰ ਮੈਂ, ਮੇਰੇ ਤੇ ਕਿਹੜਾ ਕਿਸੇ ਨੇ ਸ਼ੱਕ ਕਰਨਾ ਵਾ। ਤੇ ਹੌਲੀ ਹੌਲੀ ਕਰਕੇ ਪੰਜੇ ਪੁੜੀਆਂ ਖਤਮ ਕਰ ਦੇਣੀਆਂ ਵਾ। ਤੇ ਜਦੋਂ ਪੁੜੀਆਂ ਖਤਮ ਹੋ ਗਈਆਂ ਤੇ ਸਮਝ ਲਓ ਵੀ ਸਾਡੀ ਨਵ ਦੀ ਜ਼ਿੰਦਗੀ ਸਟਾਰਟ ਹੋ ਗਈ। ਅਮਨ।
ਹਾਂਜੀ ਮੰਮੀ।
ਪੁੱਤ, ਪਾ ਲਈ ਰੋਟੀ?
ਪਾ ਲਈ, ਪਾ ਲਈ ਮੰਮੀ।
ਮੇਰੀ ਗੱਲ ਸੁਣ, ਇੱਕ ਗਲਾਸ ਤੇ ਨਾ ਮੈਨੂੰ ਪਾਣੀ ਦੇ ਤੇ ਮੈਂ ਦੇ ਆਉਣੀ ਰੋਟੀ। ਤੂੰ ਹੋਰ ਨਹੀਂ, ਤੂੰ ਹੋਰ ਕੁਛ ਕਰ ਲਾ, ਉਹ ਪਾਣੀ ਦਾ ਗਲਾਸ ਭਰ ਜਾ।
ਮੰਮੀ, ਮੈਂ ਫੜਾਵਣੀ ਲੱਲੀ ਹਾਂ ਮੈਂ।
ਪਾ ਪਾ ਛੇਤੀ।
ਫਰਿੱਜ ਚ ਪਾਉਣੀ।
ਲਿਆ ਲਿਆ, ਛੇਤੀ ਪਾ।
ਦਿੰਨੀ ਮੰਮੀ, 2 ਮਿੰਟ। ਤੇ ਤੁਸੀਂ ਕਾਹਤੋਂ ਡਏ ਹੋ ਕਹਿਣ ਵੀ ਮੈਂ ਦਿੰਨੀ ਆ?
ਲੈ ਦੱਸ, ਮੈਂ ਤੇ ਤਾਂ ਕਰਕੇ ਕਹਿਣ ਡਈ ਆ ਵੀ ਤੂੰ ਕੋਈ ਹੋਰ ਕੰਮ ਵੇਖ ਲਾ ਤੇ ਮੈਂ ਰੋਟੀ ਮੈਂ ਫੜਾ ਦਿੰਨੀ ਉਹਨੂੰ।
ਤੇ ਰੋਟੀ ਫੜਾਉਣ ਲੱਗਿਆ ਕਿੰਨਾ ਕੁ ਟਾਈਮ ਲੱਗਦਾ ਮੰਮੀ? ਮੈਂ ਤਾਂ ਝੱਟ ਫੜਾ ਕੇ ਆ ਜਾਂਦੀ।
ਨੀ ਫੜਾ ਇਧਰ, ਬਹੁਤੀਆਂ ਗੱਲਾਂ ਨਾ ਕਰਿਆ ਕਰ। ਜਿੰਨਾ ਕੁ ਮੈਂ ਕਵਾਂ ਨਾ, ਓਨਾ ਕੰਮ ਕਰਿਆ ਕਰ। ਤੇਰੀ ਬੋਲਣ ਵਾਲੀ ਆਦਤ ਜਾਂਦੀ ਨਹੀਂਗੀ। ਤੇ ਗੱਲ ਮੇਰੀ ਸਮਝ ਲੈ ਚੰਗੀ ਤਰ੍ਹਾਂ, ਜ਼ੁਬਾਨ ਘੱਟ ਕਰ ਲੈ ਆਪਣੀ। ਨੀ ਮੇਰੀ ਗੱਲ ਸੁਣ, ਉਹ ਸੱਚ ਮੈਂ ਅਚਾਰ ਦਵਾਂ ਨਵ ਨੂੰ, ਤੇ ਤੂੰ ਨਾ ਤੇਰੇ ਪਿੰਦੂ ਡਿਆ ਆਵਾਜ਼ਾਂ ਮਾਰਨ।
ਕਿੱਥੇ ਵਾਜਾਂ?
ਹਾਂ, ਮੈਂ ਬਾਹਰ ਜਾ ਸੁਣ ਕੇ ਆ ਭੱਜ ਕੇ।
ਉਹਨਾਂ ਨੇ ਕੀ ਕਹਿਣਾ ਮੈਨੂੰ?
ਨੀ ਕੁਛ ਕਹਿਣਾ ਹੋਊਗਾ। ਆ ਮੈਂ ਅਚਾਰ ਦੇ ਦਾਂ ਕੁੜੀ ਨੂੰ ਨਾਲ। ਚੱਲ ਅਚਾਰ ਤੇ ਕੀ ਦੇਣਾ ਵਾ, ਪਹਿਲੀ ਪੁੜੀ ਦਾ ਕੰਮ ਤੇ ਸਟਾਰਟ ਕਰਾਂ। ਚੱਲ ਇਹ ਤੇ ਬੜੀ ਚਤਰੋ ਆ, ਜੇ ਕਿਤੇ ਇਹਨੇ ਵੇਖ ਲਿਆ ਨਾ, ਇਹਨੇ ਤਾਂ ਉਸੇ ਵੇਲੇ ਆਪਣਾ ਜ਼ਬਾਨਾਂ ਚਲਾਉਣਾ। ਚੱਲ, ਇਹਦੇ ਆਉਣ ਤੋਂ ਪਹਿਲਾਂ ਪਹਿਲਾਂ ਨਾ ਨਵ ਨੂੰ ਰੋਟੀ ਖਵਾ ਦਿੰਨੀ ਆ।
ਇੱਥੇ ਤੇ ਕੋਈ ਵੀ ਨਹੀਂ ਹੈ ਤੇ ਮੰਮੀ ਕਹੀ ਜਾਣ ਡਈ ਹੈ ਵੀ ਬਾਹਰ ਪਿੰਦੂ ਲੱਭਣ ਡਿਆ ਤੈਨੂੰ, ਆਵਾਜ਼ਾਂ ਮਾਰਨ ਡਿਆ। ਇਹ ਕਾਹਤੋਂ ਮੰਮੀ ਨੇ ਕਿਹਾ ਵਾ? ਮੈਨੂੰ ਏਦਾਂ ਲੱਗਣ ਡਿਆ ਵੀ ਕੋਈ ਗੜਬੜ ਕਰਨ ਡਈ ਹੈ ਮੰਮੀ। ਨਹੀਂ ਤੇ ਅੱਗੇ ਤੇ ਮੈਨੂੰ ਕਹਿੰਦੇ ਹੁੰਦੇ ਨਵ ਨੂੰ ਆਪ ਰੋਟੀ ਦੇ, ਤੇ ਅੱਜ ਕੀ ਹੋਣ ਡਿਆ ਵਾ? ਮੈਨੂੰ ਹੋਰ ਤਰ੍ਹਾਂ ਹੋਈ ਜਾਣ ਡਿਆ, ਘਬਰਾਹਟ ਜਿਹੀ ਹੋਣ ਡਈ ਆ। ਲੱਗਦਾ ਜ਼ਰੂਰ ਕੋਈ ਗੱਲ ਆ, ਮੈਨੂੰ ਵੇਖਣਾ ਪੈਣਾ ਵਾ।
ਨਵ ਪੁੱਤ, ਬੈਠੀ ਆ?
ਹਾਂਜੀ।
ਆ ਲੈ ਪੁੱਤ, ਆ ਨਾ ਰੋਟੀ ਖਾ ਲਾ ਗਰਮ ਗਰਮ, ਮੁੜ ਕੇ ਠੰਡੀ ਹੋ ਜਾਣੀ ਆ।
ਕੋਈ ਨਹੀਂ ਮੰਮੀ, ਰੱਖ ਦੋ, ਮੈਂ ਖਾ ਲੈਣੀ ਆ।
ਰੱਖਣੀ ਨੀ ਗੀ ਪੁੱਤ, ਖਾਣੀ ਆ। ਮੁੜ ਕੇ ਦਵਾਈ ਨੀ ਖਾਣੀ, ਆਪਣਾ ਖਿਆਲ ਰੱਖਿਆ ਕਰ। ਫੇਰ ਤੂੰ ਕਹਿੰਦੀ ਮੇਰੀ ਮਾਂ ਨੀ ਗੀ ਚੰਗੀ, ਹੈਂ?
ਕੋਈ ਗੱਲ ਨਹੀਂ, ਮੈਂ ਖਾ ਲੈਣੀ ਆ।
ਆਹੋ, ਧਿਆਨ ਤਾਂ ਹੁਣ ਮੈਨੂੰ ਰੱਖਣਾ ਪੈਣਾ ਪੁੱਤ ਤੇਰਾ, ਜਿੱਦਾਂ ਮਰਜ਼ੀ ਆ। ਤੂੰ ਤੇ ਮੇਰੀ ਧੀ ਆ ਨਾ, ਤੂੰ ਭਾਵੇਂ ਮੈਨੂੰ ਮਾਂ ਆਪਣੀ ਸਮਝ ਭਾਵੇਂ ਨਾ ਸਮਝ। ਤੇ ਏਦਾਂ ਕਰ ਮੇਰੀ ਧੀ, ਫਟਾਫਟ ਰੋਟੀ ਖਾ ਲਾ ਤੇ ਮਗਰ ਦਵਾਈ ਖਾ ਲਈਂ, ਚੰਗਾ?
ਮੰਮੀ, ਹਲੇ ਰੱਖ ਦੋ, ਮੇਰਾ ਮਨ ਜਿਹਾ ਨਹੀਂ ਕਰਨ ਡਿਆ।
ਨਹੀਂ ਨਹੀਂ ਪੁੱਤ, ਰੋਟੀ ਖਾਣੀ ਪੈਣੀ ਆ। ਹਾਂ ਮੇਰੀ ਧੀ, ਤੈਨੂੰ ਖਾਣੀ ਪੈਣੀ ਆ। ਉਹਨੇ ਅੱਜ ਪਨੀਰ ਦੀ ਸਬਜ਼ੀ ਬਣਾਈ, ਆਲੂ ਪਨੀਰ, ਤੈਨੂੰ ਬੜਾ ਪਸੰਦ ਵਾ ਨਾ, ਤੇ ਇਹ ਖਾ ਲਾ ਹੁਣ, ਚੰਗਾ? ਖਾਵੇਂਗੀ ਤੇ ਫੇਰ ਹੀ ਮਾਸਾ ਤਾਕਤ ਆਊਗੀ।
ਕੋਈ ਗੱਲ ਨਹੀਂ, ਮੈਂ
ਏਦਾਂ ਭੁੱਖੀ ਰਵੇਂਗੀ ਤੇ ਫੇਰ ਤੇਰੇ ਵਾਸਤੇ ਬਹੁਤ ਮਾੜਾ ਕੰਮ ਆ, ਹੈਂ? ਤੇ ਖਾ ਲੈ ਹੁਣ, ਚੰਗਾ?
ਠੀਕ, ਮੈਂ ਖਾ ਲੈਣੀ ਆ।
ਆਹੋ, ਤੇ ਜੇ ਕੁਛ ਚਾਹੀਦਾ ਹੋਊ ਤੇ ਮੈਨੂੰ ਆਵਾਜ਼ ਦੇਣੀ।
ਕੋਈ ਨਹੀਂ, ਮੈਂ ਦੱਸ ਠੀਕ।
ਆਹੋ, ਮੈਂ ਆ ਗਈ ਹਾਂ, ਚੰਗਾ ਹੁਣੇ।
ਤੇ ਠੀਕ ਹੈ ਸਾਰਾ ਕੁਝ। ਆਹ ਕੀ ਆ? ਮੈਂ ਆਖਣ ਡਈ ਹਾਂ ਨਾ ਕੋਈ ਗੜਬੜ ਲੱਗਣ ਡਈ ਆ। ਮੈਨੂੰ ਲੱਗਣ ਡਿਆ ਵੀ ਮੰਮੀ ਨੇ ਕੁਛ ਪਾਤਾ ਰੋਟੀ 'ਚ। ਹਾਏ, ਕਿਤੇ ਨਵ ਨੇ ਰੋਟੀ ਨਾ ਖਾ ਲਈ ਹੋਏ।
ਚੱਲ ਮੇਰਾ ਤੇ ਪਲਾਨ ਹੋ ਗਿਆ ਕਾਮਯਾਬ। ਇੱਕ ਪੁੜੀ ਤੇ ਮੇਰੀ ਗਈ ਤੇ ਰਹਿ ਗਈਆਂ ਚਾਰ। ਇਹ ਚਾਰ ਵੀ ਮੈਂ ਹੌਲੀ ਹੌਲੀ ਕਰਕੇ ਚਵਾਂ ਦਿਨਾਂ ਚ ਮੁਕਾ ਦੇਣੀਆਂ ਵਾ। ਤੇ ਫੇਰ ਨਾ ਵਾ ਜਿਹੜੀ ਤੂੰ ਮੇਰੇ ਨਾਲ ਜਿੱਦੀ ਸੀ ਨਾ, ਫੇਰ ਤੈਨੂੰ ਪਤਾ ਲੱਗੂਗਾ। ਚੱਲ ਮਨਾ, ਵੇਖਾਂ ਬਾਹਰ ਜਾ ਕੇ।
ਨਾ ਵਾ, ਮੇਰੀ ਗੱਲ ਸੁਣ।
ਕੀ ਹੋਇਆ ਭਾਬੀ ਜੀ? ਕੀ ਹੋ ਗਿਆ?
ਉਹ ਨਾ ਮੈਂ ਠੀਕ ਆ ਨਵ, ਆ ਨਾ ਸਬਜ਼ੀ 'ਚ ਬੜੀ ਮਿਰਚ ਸੀ, ਮੈਂ ਹੁਣੇ ਰਸੋਈ 'ਚ ਗਈ ਆ ਤੇ ਮੈਂ ਕਿਹਾ ਚੱਲ ਵੇਖਦੀ ਆ ਪਹਿਲਾਂ, ਫੇਰ ਆਪੇ ਉਹ ਰੋਟੀ ਖਾਂਦੀ ਆ ਵੇਖ ਕੇ।
ਠੀਕ ਤੇ ਹੈਗੇ ਹੋ?
ਤੇ ਇੰਨੀ ਮਿਰਚ ਤੇ ਕੋ ਖਾਧੀ ਨਹੀਂ ਸੀ ਜਾਣੀ ਤਾਂ ਕਰਕੇ।
ਕੋਈ ਗੱਲ ਨਹੀਂ, ਥੋੜੀ ਬਹੁਤੀ ਤੇ ਮੈਂ ਖਾ ਹੀ ਲੈਣੀ ਆ।
ਨਹੀਂ ਨਾ, ਇਹ ਚੰਗੀ ਨਹੀਂ ਉਹ, ਤੈਨੂੰ ਪਤਾ ਇੰਨੀ ਮਿਰਚ ਤੇਰੇ ਵਾਸਤੇ ਚੰਗੀ ਨਹੀਂ ਉਹ। ਤੇ ਮੈਂ ਏਦਾਂ ਕਰਦੀ ਆ, ਪਨੀਰ ਪਿਆ ਥੋੜਾ ਜਿਹਾ, ਮੈਂ ਸੁੱਕੀ ਬਣਾ ਦਿੰਨੀ ਆ। ਆ ਮੈਂ ਤਰੀ ਵਾਲੀ ਬਣਾਈ ਸੀ ਤੇ ਬਹੁਤ ਜ਼ਿਆਦਾ ਹੀ ਮਿਰਚ ਪੈ ਗਈ ਆ, ਮੇਰੇ ਕੋਲ ਗਲਤੀ ਨਾਲ ਹੀ ਪੈ ਗਈ ਆ।
ਚਲੋ ਕੋਈ ਗੱਲ ਨਹੀਂ, ਫਿਰ ਕੀ ਵੱਧ ਪੈ ਗਈ ਆ।
ਤੂੰ ਨਹੀਂ ਖਾਣੀ? ਨਹੀਂ ਨਵ, ਤੂੰ ਖਾਂਦੀ ਨਹੀਂ ਹੁੰਦੀ, ਰਹਿਣ ਦੇ, ਮੈਂ ਦੂਜੀ ਬਣਾ ਕੇ ਲਿਆਉਣੀ ਆ।
ਚਲ ਕੋਈ ਨਹੀਂ, ਲਿਆ ਦੋ।
ਸ਼ੁਕਰ ਆ ਉਹਨੂੰ ਰੋਟੀ ਨਹੀਂ ਖਾਣ ਦਿੱਤੀ। ਹਾਏ ਜੇ ਰੋਟੀ ਖਾ ਲੈਂਦੀ ਨਾ, ਪਤਾ ਨਹੀਂ ਕੀ ਹੋ ਜਾਣਾ ਸੀ। ਪਰ ਮੰਮੀ ਵੇਖ ਲਾ ਵੀ ਆਪਣੀਆਂ ਹਰਕਤਾਂ ਤੋਂ ਬਾਜ਼ ਨਹੀਂ ਆਉਂਦੀ। ਕੋਈ ਗੱਲ ਨਹੀਂ, ਜਿੰਨੀਆਂ ਚਾਲਾਂ ਚੱਲਣੀਆਂ ਨਾ ਮਾਤਾ ਚੱਲ ਲਾ। ਤੇਰਾ ਨਾਂ ਜੀਵਨ ਆ ਨਾ ਤੇ ਮੇਰਾ ਨਾਂ ਵੀ ਅਮਨ ਆ, ਮੈਂ ਵੀ ਤੇਰੀ ਨੂੰਹ ਆ। ਜਿੰਨੀਆਂ ਚਾਲਾਂ ਚੱਲਣੀਆਂ ਨਾ ਚੱਲ ਲਾ, ਕੋਈ ਕਾਮਯਾਬ ਨਹੀਂ ਹੋਣ ਦੇਣੀ ਮੈਂ ਤੇਰੀ ਚਾਲ।
ਭਾਜੀ ਤੇ ਬੜੀ
ਮੈਂ ਹਰ ਟਾਈਮ ਤੇਰੇ ਤੇ ਧਿਆਨ ਰੱਖਣਾ ਹੀ। ਲੱਗ ਜੂ ਤੈਨੂੰ ਪਤਾ ਆ ਕੰਮ ਕੋਈ ਕਰਨ ਵਾਲਾ ਵਾ। ਜੇ ਮੈਂ ਘਰ 'ਚ ਇਹਨਾਂ ਨੂੰ ਦੱਸਾਂ ਤੇ ਲੜਾਈ ਨਾ ਪਵੇ।
ਭਾਜੀ ਦਾ ਕੀ ਕੰਮ ਆ?
ਕੋਈ ਨਹੀਂ, ਹੁਣ ਚੱਲ ਆ ਜਿਹੜੀਆਂ ਚਾਲਾਂ ਚੱਲਣੀਆਂ ਤੂੰ।
ਉਹ ਡੈਡੀ, ਤੁਹਾਨੂੰ ਮੈਂ ਤਾਂ ਸੱਦਿਆ ਸੀ ਵੀ ਆਹ ਮੱਝ ਵਾ ਤੇ ਇਹ ਨਾ ਗਲੀ ਦੇ ਵਿੱਚ ਬੰਨ ਦਿੰਦੇ ਆ, ਤੇ ਮੈਂ ਕਿਹਾ ਇਹਨਾਂ ਨੂੰ ਕਹੀਏ ਨਾ।
ਹੈਂ? ਹੈਂ? ਉਹ ਮੇਰੀ ਵੀਰੋ ਗੱਲ ਸੁਣ ਲਾ। ਉਹ ਚੱਲ ਕੋਈ ਨਹੀਂ ਪੁੱਤ, ਉਹ ਛਾਂ ਦਾ ਕਰਕੇ ਬੰਨ ਦਿੰਦੇ ਆ, ਉਸ ਤਰ੍ਹਾਂ ਇਹ ਆ ਵੀ ਸਾਫ ਸਫਾਈ ਕਰ ਦਿੰਦੇ ਆ। ਉਹ ਵੇਲਾ ਗੋਹਾ ਗਾਵਾ ਉਹਨਾਂ ਇਕੱਠਾ ਕੀਤਾ ਵਾ ਤੇ ਗਾੜੀ ਠੰਡ ਆਈ ਨੇ, ਗਾੜੀ ਉਹਨਾਂ ਆਪਣੇ ਘਰ ਬੰਨ ਲਿਆ ਕਰਨੀ।
ਹੂੰ
ਪੁੱਤ, ਇੱਥੇ ਵੀ ਨਵੇਂ ਸਮੇਂ ਆਏ ਆ ਤੇ ਲਾਗੇ ਛਾਗੇ ਬਣਾ ਕੇ ਰੱਖਾਂਗੇ, ਤੇ ਜੇ ਹੁਣ ਨਿੱਕੀ ਨਿੱਕੀ ਗੱਲਾਂ ਕਰਨ ਲੱਗ ਪਏ ਨਾ ਤੇ ਪੁੱਤ ਗੱਲਾਂ ਦਾ ਬੜਾ ਫਰਕ ਪੈ ਜਾਂਦਾ।
ਹੂੰ।
ਠੀਕ ਨੀ?
ਆਹੋ, ਨਹੀਂ ਇਹ ਤੇ ਗੱਲ ਸਹੀ ਹੈ।
ਤੇ ਕੋਈ ਨਹੀਂ, ਉਤਾਂ ਕਿਤੇ ਰਾਹ ਕੇ ਗਾੜੇ ਮੈਨੂੰ ਮਿਲਣਗੇ ਨਾ ਤੇ ਮੈਂ ਆਖੂੰਗਾ ਵੀ ਯਾਰ ਬੂਹੇ ਗਾੜੀ ਵੱਜੀ ਹੁੰਦੀ ਆ ਤੇ ਚੱਲ ਚੰਗੇ ਨਿਗਾਹ ਲੱਗੀਦਾ, ਤੇ ਮਾੜੇ ਜਿਹੇ ਪਰਲੇ ਪਾਸੇ ਬੰਨ ਲਿਆ ਕਰੋ।
ਹਾਂਜੀ। ਆਹੋ, ਮੇਰੇ ਹਿਸਾਬ ਨਾਲ ਉਹਨਾਂ ਨੂੰ ਵੀ ਪਤਾ ਹੋਣਾ ਵੀ ਇੱਥੇ ਆਏ ਆ, ਤੇ ਚਲੋ ਉਹਨਾਂ ਨੂੰ ਦੱਸ ਦਾਂਗੇ ਵੀ ਹੁਣ ਇੱਥੇ ਆਏ ਆ ਤੇ ਗਲੀ ਦੇ ਵਿੱਚ ਮੱਝ ਹੁੰਦੀ ਆ ਤੇ ਥੋੜਾ ਸਾਈਡ ਤੇ ਬੰਨ ਲਿਆ ਕਰੋ ਨਾ।
ਉਹ ਗੱਲ ਵਾ ਨਾ। ਆਹੋ, ਥੋੜਾ ਸਾਈਡ ਤੇ ਕਰ ਲਿਆ ਕਰੋ। ਦੱਸਾਂ ਗੱਲ ਕੀ ਆ, ਹੁਣ ਨਾ ਪੁੱਤ ਜਿਸ ਤਰ੍ਹਾਂ ਮਰਜ਼ੀ ਵੀ ਹੈ ਨਾ, ਜਦੋਂ ਜਿੱਥੇ ਆਈਏ ਨਾ ਉੱਥੇ ਪਹਿਲੋਂ ਆਣ ਕੇ ਥੋੜੇ ਬਹੁਤੇ ਲੋਕਾਂ ਨਾਲ ਵਿਚਰਨਾ ਪੈਂਦਾ ਵਾ, ਤੇ ਪੁੱਤ ਫਿਰ ਜਾ ਕੇ ਤੇ ਗੱਲ ਬਣਦੀ ਆ।
ਹਾਂ ਹਾਂ। ਹਾਂਜੀ ਹਾਂਜੀ। ਠੀਕ।
ਤੇ ਤੇਰੇ ਹੁੰਦਿਆਂ ਥੋੜਾ ਤੰਗ ਕੀਤਾ ਸੀ ਪਿੰਡ ਵਾਲਿਆਂ ਸਾਨੂੰ ਉੱਥੇ, ਜੀ ਜੀ ਸਾਨੂੰ ਗੱਲਾਂ ਕਰਨ ਲੱਗ ਪਿਆ ਸੀ।
ਹਾਂ ਹਾਂ।
ਗੁੱਸਾ ਤੇ ਪੁੱਤ ਬੜਾ ਚੜਦਾ ਸੀ, ਤੇ ਤੈਨੂੰ ਪਤਾ ਪੁੱਤ ਲੜਾਈ ਕੀਤਿਆਂ ਘੱਟ ਹੀ ਆ।
ਹਾਂਜੀ। ਨਹੀਂ, ਇਹ ਤੇ ਗੱਲ ਸਹੀ ਹੈ।
ਉਦੋਂ ਇਹ ਗੱਲ ਆ ਵੀ ਭਰਿਆ ਮੇਲਾ ਛੱਡਣਾ ਚੰਗਾ ਵਾ, ਠੀਕ ਨੀ? ਰਮਾਨ ਹੁਣ ਆਪਣੇ ਇੱਥੇ ਘਰ ਵਸਣ ਰਸਣ ਡੇ, ਕੋਈ ਗੱਲ ਹੀ ਨੀ ਗੀ। ਤੇ ਯਾਰ ਆਪਣੇ ਨੂੰ ਕਹੀਂ ਵੀ ਜੇ ਤੂੰ ਸੇਲ ਕਰਨਾ ਵਾ, ਅਸੀਂ ਉਹ ਥਾਂ ਵੇਚ ਦਾਂਗੇ ਤੇ ਇਹਦੇ ਪੈਸੇ ਦੇ ਦਾਂਗੇ।
ਕੋਈ ਨਹੀਂ ਡੈਡੀ, ਮੈਂ ਕਰੂੰਗਾ ਸਲਾਹ ਉਹਦੇ ਨਾਲ।
ਜਿੰਨੇ ਕੁ ਦਾ ਉਹ ਵਿਕਣਾ, ਓਨੇ ਕੁ ਦਾ ਸਾਨੂੰ ਇਹ ਸਾਰਾ ਲੱਗਾ ਲਗਾਇਆ ਮਿਲ ਜਾਣਾ ਵਾ।
ਆ ਕੋਈ ਨਹੀਂ, ਕਰ ਲੂੰਗਾ ਫੋਨ ਤੇ ਗੱਲ ਉਹਦੇ ਨਾਲ।
ਆਹੋ, ਠੀਕ ਨੀ?
ਉਦਾਂ ਹੈ ਵਧੀਆ ਥਾਂ ਵਾ ਹਨਾ, ਵਧੀਆ ਏਰੀਆ।
ਮੈਂ ਕਹਿੰਦਾ ਵੀ ਸੜਕ ਦੇ ਉੱਤੇ ਆ ਵੇ ਯਾਰ, ਲਾਗੇ ਗੁਆਂਢ ਕਿੱਡਾ ਚੰਗਾ ਵਾ ਸਾਰਾ।
ਹਾਂਜੀ, ਆਹੋ ਵੀ ਚੰਗੇ ਰੇਟ ਤੇ ਵਿਕ ਜਾਣਾ ਵਾ।
ਆਹੋ, ਮਗਰਲੇ ਵੀ ਗੁਆਂਢ ਚੰਗੇ, ਲਾਗੇ ਸਾਗੇ ਬੰਦੇ ਸਾਰੇ ਚੰਗੇ ਆ।
ਆਹੋ, ਨਾਲੇ ਇੱਥੇ ਨਾਲੇ ਕੀ ਪਤਾ ਪਿੰਡ ਵਾਲਿਆਂ ਨੂੰ ਕੀ ਹੋਇਆ ਇਹਨਾਂ ਨਾਲ ਕੀ ਨਹੀਂ ਹਨਾ।
ਭਈ ਉਹ ਅਸੀਂ ਤੇ ਹਾਂ ਗੱਲ ਦਾ ਤੇ ਕੋਈ ਕੰਮ ਹੀ ਨਹੀਂ ਕਰਨਾ ਵਿੱਚ।
ਹਾਂਜੀ।
ਨਾਲੇ ਗੱਲ ਇੱਕ ਹੋਰ ਆ ਪੁੱਤ, ਉਹਦਾ ਕੱਲ ਟਰੈਕਟਰ ਲਿਆਂਦਾ ਸੀ ਨਾ ਯਾਰ ਆਪਣੇ ਦਾ, ਉਹ ਅੱਜ ਸ਼ਾਮਾਂ ਨੂੰ ਫੇਰ ਲੈ, ਮੇਰਾ ਥੋੜਾ ਬਹੁਤਾ ਸਮਾਨ ਰਹਿੰਦਾ ਵਾ ਨਾ, ਉਹ ਲੱਦ ਲਿਆਵਾਂਗੇ।
ਹੂੰ। ਹਾਂਜੀ। ਆਹੋ ਡੈਡੀ, ਸ਼ਾਮ ਨੂੰ ਜਾਵਾਂਗੇ ਤੇ ਨਾਲੇ ਸਮਾਨ ਲੈ ਆਵਾਂਗੇ ਤੇ ਨਾਲੇ ਮੋਟਰ ਤੇ ਗੇੜਾ ਮਾਰ ਲਵਾਂਗੇ ਨਾ।
ਸ਼ਾਮਾਂ ਨੂੰ ਜਾਵਾਂਗੇ ਕਿ ਅੱਜ ਨਾਲੇ ਕੁਛ ਫਿਰ ਤੁਰਾਵਾਂਗੇ ਲਾਗੇ ਛਾਗੋ।
ਆਹੋ, ਹੁਣ 4-5 ਦਿਨ ਜਾਣਾ ਤਾਂ ਪੈਣਾ, ਝੋਨਾ ਝਾਨਾ ਵਢਾਉਣਾ ਹੈ।
ਓਏ ਆਹੋ, ਉਹ ਤੇ ਗੱਲ ਵਾ।
ਹਾਂ।
ਤੇ ਜੇ ਹੁਣ ਬਿਲਕੁਲ ਇੱਥੋਂ ਪੈਰ ਅਸੀਂ ਵਿੱਚ ਚੁੱਕਦੇ ਨਾ ਵੀ ਗਏ ਹੀ ਨਾ ਉੱਥੇ, ਤੇ ਲੋਕਾਂ ਕਹਿਣਾ ਪਤਾ ਨੀ ਕੀ ਗੱਲ ਹੋ ਗਈ ਆ।
ਹਾਂਜੀ ਹਾਂਜੀ। ਆਹੋ, ਨਹੀਂ ਇਹ ਤੇ ਗੱਲ ਸਹੀ ਹੈ।
ਹੈਂ, ਚੱਲ ਕੋਈ ਗੱਲ ਨੀ, ਆ ਜਾ, ਚਾਹ ਚੂਹ ਪੀਂਦੇ ਨੇ, ਮੁੜ ਕੇ ਚੱਲਦੇ ਆ।
ਹਾਂਜੀ।